ਆ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆ ਮੇਰੇ ਵੀਰੋ ਸੰਗਰੂਰ ਵੱਲ ਨੂੰ। ਤੇ ਕੀ ਆਪਾਂ ਨੇ ਘੜੀ।
ਤੇ ਕੀ ਹਾਲ ਚਾਲ ਨੇ ਦੋਸਤੋ ਸਾਰੇ ਭਰਾਵਾਂ ਦੇ? ਤੇ ਆਪਣੇ ਭਰਾ ਦਾ ਚੈਨਲ ਆ ਯਾਰ, ਸਬਸਕ੍ਰਾਈਬ ਕਰ ਲਿਓ ਹਨਾ। ਤੇ ਆਹ ਵਲੌਗ ਦੀ ਸਭ ਤੋਂ ਖਾਸ ਗੱਲ ਤਾਂ ਤੁਹਾਨੂੰ ਮੈਂ ਕੀ ਹੋਊਗੀ, ਦੇਖੋ ਲੋਕ ਵਲੌਗ ਬਣਾਉਂਦੇ ਹੋਣਗੇ, ਉਹਦੇ ਵਿੱਚ ਕੀ ਆ, ਉਹ ਵੀ ਲੱਲੀ ਛੱਲੀ ਮਰੀ ਜਾਂਦੇ ਨੇ, ਪਰ ਆਪਣੇ ਵਲੌਗ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕੰਮ ਦੀਆਂ ਮਿਲਣਗੀਆਂ। ਜਿਵੇਂ ਅੱਜ ਆਪਾਂ ਇੱਕ ਜਗ੍ਹਾ ਤੇ ਚੱਲੇ ਜਿੱਥੇ ਨਾ ਹੋਮ ਇੰਟੀਰੀਅਰ ਦਾ ਉਹਨਾਂ ਦਾ ਹੋਲਸੇਲ ਦਾ ਕੰਮ ਹੈ, ਵੀ ਉਹਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਕਲੀਅਰ ਵੀ ਹੋਣਗੀਆਂ। ਵੈਸੇ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਉਣੀ ਹੁੰਦੇ ਆ, ਪਰ ਇਹਦੇ ਵਿੱਚ ਤੁਹਾਨੂੰ ਚੀਜ਼ਾਂ ਕਲੀਅਰ ਹੋਣਗੀਆਂ ਬਲੌਗ ਦੇ ਥਰੂ ਵੀ ਤੁਸੀਂ ਉੱਥੇ ਵਿਜ਼ਿਟ ਕਿਵੇਂ ਕਰਨਾ, ਪ੍ਰੋਪਰ ਰਸਤਾ ਕਿਵੇਂ ਹੈ ਤੇ ਉਹਨਾਂ ਕੋਲ ਕੀ ਕੁਝ ਮਟੀਰੀਅਲ ਹੈ। ਬਾਕੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਅੱਜ ਆਪਾਂ ਪਹੁੰਚ ਜਾਣਾ ਜੀ, ਆਪਾਂ ਇੱਕ ਗੁਰੂ ਘਰ ਦੇ ਵਿੱਚ ਕੰਮ ਕੀਤਾ ਪਿੰਡ ਕਾਂਜਲਾ ਤੇ ਲੱਡੇ ਦੇ ਕੋਲ ਪੈਂਦਾ ਜਿਹੜਾ, ਉੱਥੇ ਜਾ ਰਹੇ ਹਾਂ ਆਪਾਂ। ਤੁਹਾਨੂੰ ਉੱਥੇ ਦਿਖਾਉਂਦੇ ਆ ਵੀ ਉੱਥੇ ਕੀ ਕੁਝ ਕੰਮ ਹੋਇਆਗਾ। ਤੇ ਮਿਲਦੇ ਹਾਂ ਜੀ ਅੱਗੇ ਨੈਕਸਟ ਵਲੌਗ ਦੇ ਵਿੱਚ। ਬਾਕੀ ਲਾਈਕ ਲੁਕ ਕਰਕੇ ਫੋਲੋ ਫੋਲੋ ਕਰ ਲਿਓ, ਤੁਹਾਡੀ ਜੇ ਜੀ ਕਰਦਾ ਤੁਹਾਨੂੰ ਚੰਗਾ ਲੱਗੂ ਹਨਾ। ਹਾਲੇ ਤਾਂ ਪਹਿਲਾ ਵਲੌਗ ਹੀ ਪੈ ਰਿਹਾ, ਬਾਕੀ ਅੱਗੇ ਘੈਂਟ ਘੈਂਟ ਆਉਂਦੇ ਰਹਿਣਗੇ। ਤੇ ਚਲੋ ਚੱਲੇ ਜੀ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ,
ਬਾਕੀ ਉੱਥੇ ਜਾ ਕੇ ਦਿਖਾਵਾਂਗੇ। ਲੈ ਵੀ ਮਿੱਤਰੋ, ਚੈੱਕ ਕਰੋ ਕਹਿੰਦੇ ਸੜਕਾਂ, ਇਹ ਸੜਕਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ ਦਿਨੋਂ ਦਿਨ।
ਨਾ ਨਾ ਜਿਹੜਾ ਵਾਲਾ ਮਾਹੌਲ ਆ ਨਾ ਮਿੱਤਰੋ, ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬਸ ਹੁਣ ਪਿੰਡਾਂ 'ਚ ਹੀ ਰਹਿ ਗਿਆ। ਕਰੋ ਬਈ ਚੈੱਕ, ਮੈਂ ਕਹਿੰਦਾ ਹਰਿਆਲੀ ਹੀ ਹਰਿਆਲੀ, ਨਜ਼ਾਰੇ ਨਜ਼ਾਰੇ, ਪਿੰਡ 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 ਪਿੰਡੇ ਹੁੰਦਾ ਬਾਈ। ਲੈ ਬਾਈ ਆ ਦੇਖੋ,
ਹਾਂ, ਉਹ ਕਹਿੰਦਾ ਨਹੀਂ ਹੁੰਦਾ, ਕਹਿੰਦਾ ਕੀ ਹੈ ਕੀ ਹੈ ਕੀ ਹੈ, ਇਹ ਕਹਿੰਦੇ ਕੀ ਹੈ ਕੀ ਹੈ, ਇਹ ਪਿੰਡ ਹੈ।
ਇਹ ਪਿੰਡ ਨੇ ਮਿੱਤਰੋ, ਪਿੰਡ, ਪਿੰਡਾਂ ਦੀ ਜ਼ਿੰਦਗੀ, ਨਜ਼ਾਰੇ।
ਲੈ ਵੀ ਦੇਖੋ,
ਚਾਰ ਦੀਆਂ ਕਟਿੰਗ ਕਰਕੇ ਇਹਨਾਂ ਨੂੰ ਜੇ ਲੁੱਕ ਦੂਰੋਂ ਇੱਕ ਵਾਰ ਤਾਂ ਬੰਦੇ ਨੂੰ ਐ ਲੱਗੂਗਾ ਕਿ ਸ਼ਾਇਦ ਉਹਨਾਂ ਵੱਡੀ ਟਾਇਲ ਲਾ ਦੀ ਉਰੇ ਹਨਾ, ਪਰ ਇਹ ਟਾਇਲ ਨਹੀਂ ਹੈਗੀ ਮਿੱਤਰੋ।
ਹਾਂਜੀ ਹਾਂ,
ਤੇ ਜੇ ਗੱਲ ਕਰ ਦੋ ਕੁਆਲਿਟੀ ਦੀ, ਲੈ ਬਾਈ ਇਹ ਹਲਦੀ ਨਹੀਂ ਗੀ ਤੇ ਇਸ ਤਰੀਕੇ ਦੇ ਨਾਲ ਤੁਸੀਂ ਲਗਵਾ ਸਕਦੇ ਹੋ। ਇਹ ਬਾਹਰਲੇ ਆਊਟਡੋਰ ਦੇ ਵਿੱਚ ਲੱਗੀ ਹੋਈ ਹੈ। ਕਈ ਵਾਰ ਕਿਸੇ ਭਰਾ ਨੂੰ ਇਹ ਵਹਿਮ ਹੁੰਦਾ ਹੈਗਾ ਇਹਦਾ ਰੰਗ ਨਾ ਫਿੱਟ ਜੇ, ਬਾਹਰ ਧੁੱਪ ਛਾਂ ਦਾ ਤੇ ਕੀ ਰਿਐਕਟ ਰਹੂਗਾ, ਤਾਂ ਇਹ ਬਣੀ ਹੁੰਦੀ ਆ ਪੀ ਵੀ ਸੀ ਦੀ ਜੀ ਹਨਾ, ਜਿਹੜੀ ਕਿ ਕਦੇ ਨਹੀਂ ਖਰਾਬ ਹੁੰਦੀ।
ਪੀ ਵੀ ਸੀ ਦੀ, ਹਾਂਜੀ।
ਪਹਿਲੀ ਗੱਲ ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾਗਾ ਆਪਣੇ ਵੀਡੀਓ ਦੇ ਜ਼ਰੀਏ ਕਿ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਕੋਈ ਧਾਰਮਿਕ ਸਥਾਨ ਤੇ ਕੰਮ ਕਰਾਉਂਗੇ ਵੀ ਉਹ ਦੇਖਣ ਦੇ ਵਿੱਚ ਕਿਵੇਂ ਲੱਗੂਗਾ। ਆਹ ਚੀਜ਼ ਚੈੱਕ ਕਰ ਲਓ, ਇਹ ਆਪਾਂ ਕਿੰਨਾ ਕੁ ਇਹ
ਲੈ ਵੀ ਮੁੰਡਿਓ ਦੇਖੋ, ਇਹ ਹੁੰਦਾ ਵਾਤਾਵਰਨ।
ਵਾਤਾਵਰਨ
ਹਾਂ, ਵਾਤਾਵਰਨ।
ਵਾਤਾਵਰਨ ਹੈ,
ਐ ਦਰਖਤ ਲਾਉਣੇ ਚਾਹੀਦੇ ਨੇ ਸਾਰੇ ਪਿੰਡਾਂ ਨੂੰ ਆਪਦੇ ਆਪਦੇ ਸੜਕਾਂ ਤੇ, ਜਿਹਨਾਂ ਨੂੰ ਸਿੰਗਲ ਸੜਕਾਂ ਲੱਗਦੀਆਂ ਨੇ, ਕਿਉਂਕਿ ਵੱਡੀਆਂ ਸੜਕਾਂ ਲੋਕ ਪੱਟ ਦਿੰਦੇ ਨੇ ਹਨਾ।
ਸੋਹਣੇ ਲੱਗਦੇ ਨੇ ਯਾਰ ਇਹ ਲੱਗੇ ਹੋਏ,
ਕੀ ਕਹਿਣਾ ਚਾਹੋਗੇ ਤੁਸੀਂ?
ਵਧੀਆ।
ਹਾਂ,
ਉਹ ਘੱਟ ਰੇਟ 'ਚ ਕਈ ਵਾਰ ਲੈਣ ਦੀ ਸੋਚ ਰਹੇ ਹੁੰਦੇ ਨੇ, ਕੋਈ ਵੀ ਬਹੁਤ ਸਾਰਾ ਸਮਾਨ ਆਉਂਦਾ, ਜਿਵੇਂ ਪੰਪ ਪੁੰਪ ਜਿਹੇ ਪਏ ਨੇ।
ਤੁਹਾਨੂੰ ਮੈਂ ਦਿਖਾਉਣਾ, ਇਹ ਆਪਣਾ ਦੱਸਣ ਤੇ ਰੱਖਿਆ ਹੋਇਆ ਬੰਦਾ।
ਤੇ ਅਹਿਮ ਅਹਿਮਦਗੜ੍ਹ ਦੇ ਵਿੱਚ ਇਹਨਾਂ ਦਾ ਕੰਮ ਆ ਮਿੱਤਰੋ।
ਆਹ ਦੇਖੋ, ਜਿਵੇਂ ਆਹ ਪੰਪ, ਸਪਰੇਅ ਵਾਲੀਆਂ ਢੋਲੀਆਂ ਤੇ ਆਹ ਵੱਡੇ ਪੰਪ ਹਨਾ।
ਹਾਂ,
ਥੋੜਾ ਪਾਣੀ ਪੀਓ ਪਹਿਲਾਂ, ਚੱਕੋ।
ਹਾਂ, ਇੰਨੇ ਆ ਤੇ ਆਹ ਪੰਪ,
ਕੋਈ ਨਾ ਕੋਈ ਨਾ, ਪੀ ਲਾਂਗੇ ਪਾਣੀ, ਕੋਈ ਨਾ, ਕੋਈ ਚੱਕਰ ਨਹੀਂ, ਖਿੱਚਣਾ ਨਾ ਕਰੋ, ਕੋਈ ਚੱਕਰ ਨਹੀਂ,
ਉਹ ਉਧਰ ਗਏ ਹੋਏ ਨੇ।
ਬਾਕੀ ਆਹ ਹੋਰ ਵੀ ਸਮਾਨ ਆ
ਕੋਈ ਨਾ, ਆ ਜਾਣਗੇ, ਕੋਈ ਚੱਕਰ ਨਹੀਂ।
ਖੇਤੀਬਾੜੀ ਦੇ ਰਿਲੇਟਡ, ਜੋ ਵੀ ਚੀਜ਼ਾਂ ਲੈਣੀਆਂ ਨੇ ਉਹਨਾਂ ਨਾਲੋਂ ਮਿਲ ਜਾਂਦੀਆਂ ਨੇ।
ਹਾਂ, ਜਿਵੇਂ ਆਪਾਂ ਤੁਹਾਨੂੰ ਸ਼ੁਰੂ 'ਚ ਕਿਹਾ ਨਹੀਂ ਸੀਗਾ ਵੀ ਆਪਣੇ ਬਲੌਗ 'ਚ ਤੁਹਾਨੂੰ ਕੰਮ ਦੀ ਚੀਜ਼ਾਂ ਮਿਲਣਗੀਆਂ, ਤਾਂ ਮਿੱਤਰੋ ਕੰਮ ਦੀ ਹੀ ਚੀਜ਼ਾਂ ਮਿਲਣਗੀਆਂ ਹਰੇਕ ਬਲੌਗ ਦੇ ਵਿੱਚ।
ਜਿਵੇਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਜਿਵੇਂ ਆਹ ਆਹ ਪਈ ਆ, ਦੇਖੋ, ਇਹਦੇ ਨਾਲ ਦਰਖਤ ਦਰੁਖਤ ਵੱਢਣੇ ਨੇ, ਜਿਵੇਂ ਤੁਹਾਡੀ ਕਪੈਨ ਕਪੂਨ ਅੜਦੀ ਹੈ ਕਿਸੇ ਪਾਸੋਂ।
ਹਾਂ, ਕਟਰ ਇਹਨਾਂ ਨੇ ਜੇ ਤੁਸੀਂ ਉਰੇ ਆਉਣਾ ਨਾ, ਅਹਿਮਦਗੜ੍ਹ ਤੋਂ ਜਿਹੜਾ ਆਪਣਾ ਨਹਿਰ ਨਹੀਂ ਹੈਗੀ ਨਹਿਰ, ਜਦੋਂ ਆਪਾਂ ਮਲੇਰਕੋਟਲੇ ਤੋਂ ਅਹਿਮਦਗੜ੍ਹ ਆਵਾਂਗੇ, ਨਹਿਰ ਪੁੱਟਣ ਟੱਪਣ ਸਾਰ ਖੱਬੇ ਹੱਥ ਰੋਡ ਮੁੜਦੀ ਹੈ, ਜਗਾੜਾ ਜਗਾੜਾ ਰੋਡ ਕਹਿੰਦੇ ਨੇ, ਜਗੇੜਾ ਰੋਡ, ਜਗੇੜਾ ਰੋਡ ਦੇ ਉੱਤੇ ਹੈ ਇਹਨਾਂ ਦੀ Harvest Indian farmer and agro engineer ਦੇ ਨਾਮ ਤੇ ਇਹਨਾਂ ਦਾ ਉਰੇ ਕੰਮ ਆ।
ਹਾਂ, ਜਗੇੜਾ ਜਗੇੜਾ।
ਬਾਕੀ ਸੁੰਦਰ ਆਪਾਂ ਬੜਾ ਕੁਝ ਪਿਆ ਬਾਈ।
ਬਾਕੀ ਬਹੁਤ ਕੁਛ ਆ, ਜਿਵੇਂ ਉਹ ਤੇਲ ਪਾਉਣ ਵਾਲਾ ਨਵਾਂ ਸਿਸਟਮ ਜਿਹਾ ਆ, ਉਹ ਚੀਜ਼ਾਂ ਪਈਆਂ ਨੇ।
ਹਾਂ,
ਬਾਕੀ ਬੰਦਾ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ, ਉਹ ਦੱਸੂਗਾ ਤੁਹਾਨੂੰ ਕੀ ਕੀ ਪ੍ਰੋਜੈਕਟ ਹੈ।
ਬਾਕੀ ਜੇ ਤੁਸੀਂ ਇਹਦੀ ਪੂਰੀ ਵੀਡੀਓ ਦੇਖਣੀ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੀ ਕਿੱਥੇ ਪਊਗੀ, ਉਹਦੇ ਉੱਤੇ ਪਾਵਾਂਗੇ ਆਪਾਂ ਆਪਣੇ ਚੈਨਲ ਤੇ ਦੂਸਰੇ ਤੇ, ਉੱਤੇ ਤੁਸੀਂ ਦੇਖ ਸਕਦੇ ਹੋ।
ਹਾਂ, ਇਹਦਾ ਇੱਕ ਤੁਹਾਨੂੰ ਬਸ ਅਸੀਂ ਇਹ ਤੇ ਦਿਖਾ ਰਹੇ ਹਾਂ।
ਉਹ ਦਿਖਾ ਰਿਹਾ ਵੀ ਬਲੌਗ ਦੇ ਵਿੱਚ ਤੁਹਾਨੂੰ ਕੀ ਕੁਝ ਦੇਖਣ ਨੂੰ ਮਿਲਿਆ ਕਰੂਗਾ।
ਹਾਂ, ਬਾਕੀ ਜਾਣਕਾਰੀ ਆਪਾਂ ਤੁਹਾਨੂੰ ਦੂਜੇ ਪੇਜ ਤੇ ਦਵਾਂਗੇ, ਉੱਥੇ ਜਾ ਕੇ ਫੋਲੋ, ਸ਼ੇਅਰ, ਕਮੈਂਟ, ਲਾਈਕ ਠੋਕ ਦਿਆ ਕਰੋ। ਆਹ ਬੰਦੇ ਨੂੰ ਜਾਣਦੇ ਸੀ।
ਚਲੋ ਮੈਂ ਇੱਕ ਚੈਲੰਜ ਵੀ ਦੇ ਦਿੰਦਾ, ਜਿੰਨੇ ਕਿ ਮੈਨੂੰ ਜਾਣਦਾ ਲੈ ਮੇਰਾ ਕਮੈਂਟ ਕਰਕੇ ਦੱਸ ਦਿਓ ਕੌਣ ਆ ਮੈਂ, ਕੋਈ ਨਹੀਂ ਜਾਣਦਾ ਹੈਗਾ ਮੈਨੂੰ।
ਹਾਂ ਹਾਂ,
ਇੱਕ ਬਈ ਆਹ ਮੈਂ ਵੀਡੀਓ ਲੱਗ ਰਿਹਾ ਸੀ ਬਣਾਉਣਾ, ਮੈਂ ਸੋਚਿਆ ਵੀ ਚਲੋ ਤੁਹਾਨੂੰ ਸਾਰਿਆਂ ਨੂੰ ਇੱਕ ਜਾਣਕਾਰੀ ਹੋਰ ਦੇ ਦਾਂ। ਸੋਲਾਂ ਤਰੀਕ ਨੂੰ ਕਾਲੀ ਮਾਤਾ ਦਾ ਮੰਦਿਰ ਸੰਗਰੂਰ 'ਚ, ਕਾਲੀ ਮਾਤਾ ਦਾ ਮੰਦਿਰ ਪਟਿਆਲਾ ਗੇਟ ਦੇ ਕੋਲ ਪੈਂਦਾ ਜਿਹੜਾ, ਉਹਦਾ ਥਰਡ ਗੇਟ ਹੈ, ਤੀਜਾ ਗੇਟ ਹੈ।
ਪਟਿਆਲਾ ਪਟਿਆਲਾ ਗੇਟ,
ਮਤਲਬ ਜਦੋਂ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਦਾ ਦੋ ਫਰੰਟ ਦੇ ਗੇਟ ਆ ਗਏ, ਉਹਨਾਂ 'ਚੋਂ ਐਂਟਰੀ ਨਹੀਂ ਹੈਗੀ, ਪਰਲੇ ਤੀਜੇ ਗੇਟ ਵਿੱਚ ਦੀ ਐਂਟਰੀ ਕਰਨੀ ਆ। ਉੱਥੇ ਸੋਲਾਂ ਤਰੀਕ ਐਤਵਾਰ ਨੂੰ ਜਿਹੜੀ ਸੋਲਾਂ ਮਾਰਚ ਹੋਣ ਵਾਲੀ ਹੈ, ਇਹਦੀ ਗੱਲ ਕਰਦਾ। ਤੇ ਜਿਨ੍ਹਾਂ ਦੇ ਵਾਲ ਬੂਲ ਜੇ ਝੜ ਜਾਂਦੇ ਨੇ, ਗੰਜੇ ਜਿਹੇ ਹੋ ਗਏ, ਕਈ ਕਈ ਸਾਲਾਂ ਦੇ ਵਾਲ ਨਹੀਂ ਆਏ, ਤਾਂ ਉੱਥੇ ਫ੍ਰੀ ਦਵਾਈ ਦਾ ਕੈਂਪ ਲਾਇਆ ਉਹਨਾਂ ਨੇ। ਤੇ ਸੋਲਾਂ ਨੂੰ ਸਵੇਰੇ ਗਿਆਰਾਂ ਕੁ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਰਹਿਣਗੇ ਉੱਥੇ ਬੰਦੇ। ਜਿਹੜੀ ਉਹ ਦਵਾਈ ਲੱਗਦੀ ਨੇ ਖੰਨੇ ਜੀ ਟੀ ਵੀ ਮਾਰਕੀਟ ਦੇ ਵਿੱਚ ਆਮਨ ਨਾਈਨ ਐਕਸ ਸਟਾਈਲ ਵਾਲਾ, ਤੁਸੀਂ ਮੈਨੂੰ ਅਕਸਰ ਉਹਦੀ ਵੀਡੀਓ 'ਚ ਦੇਖਿਆ ਹੋਊਗਾ, ਉਹਨਾਂ ਦਾ ਕੈਂਪ ਲਵਾ ਰਹੇ ਨੇ। ਦਾ ਬੈਗਸ ਕੰਪਨੀ ਹੈ, ਬੈਗ ਬਣਾਉਂਦੀ ਆ, ਉਹਨਾਂ ਨੇ ਸਪਾਂਸਰ ਕੀਤਾ ਉਹਨਾਂ ਨੂੰ। ਜੇ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਸੰਡੇ ਵਾਲੇ ਦਿਨ ਉੱਥੇ ਪਹੁੰਚ ਸਕਦੇ ਹੋ। ਕਾਲੀ ਮਾਤਾ ਦਾ ਮੰਦਿਰ ਲਾਸਟ ਤੇ ਗੇਟ ਹੈ, ਤੁਸੀਂ ਜਾਓਗੇ ਉੱਥੇ।
ਇੱਕੇ ਮੰਦਰ ਆ ਸੰਗਰੂਰ ਚ ਕਾਲੀ ਮਾਤਾ ਦਾ ਮੇਲਾ।
ਹਾਂ, ਮੰਦਿਰ ਤਾਂ ਇੱਕੋ ਹੀ ਆ ਕਾਲੀ, ਪਰ ਉਹਦੇ ਗੇਟ ਤਿੰਨ ਨੇ, ਤਿੰਨ ਤਿੰਨ ਤੀਸਰੇ ਗੇਟ 'ਚ ਜਾਣਾ ਹੈ। ਉਹ ਤੀਸਰਾ ਗੇਟ ਜਦੋਂ ਆਪਾਂ ਸਟੇਡੀਅਮ ਵਾਲੀ ਰੋਡ ਕਹਿ ਦਿੰਦੇ ਹੁੰਦੇ ਆ, ਉਹ ਸਟੇਡੀਅਮ ਰੋਡ ਸਿੱਧੀ ਜਾ ਕੇ ਸਿਰੇ ਤੇ ਗੇਟ ਹੈਗਾ, ਉੱਥੋਂ ਦੀ ਐਂਟਰੀ ਹੈ। ਤੇ ਉੱਥੇ ਪਹੁੰਚ ਜਾਓ ਜਿਨ੍ਹਾਂ ਨੇ ਪਹੁੰਚਣਾ, ਬਾਲਾਂ ਬੂਲਾਂ ਦੀ ਦਵਾਈ ਦਵਾਈ ਲਵਾਉਣੀ ਜਿਨ੍ਹਾਂ ਨੇ, ਤੇ ਪਹੁੰਚੋ ਜੀ।
ਪਟਿਆਲਾ ਗੇਟ, ਸੰਗਰੂਰ, ਕਾਲੀ ਮਾਤਾ ਮੰਦਰ।
ਇੱਕ ਦੁਬਾਰਾ ਛੱਡ ਦੇ।
ਆਹ ਤਾਂ ਮੇਰੇ ਵੀਰੋ ਕਦੇ ਕਲੋਲ ਹੋ ਗਈ ਦੇ ਨਾਲ।
ਵਲੌਗ ਬਣਾਈ ਜਾਂਦਾ। ਆ ਗਈ ਆ ਨਿਕਲ ਗਿਆ ਕਿਤੇ ਕੁਛ ਰਾਊਟਰ ਰੂਟ ਜੀ ਭੱਜ ਗਈ ਸੀ।
ਇਹਦਾ ਇਹਦਾ ਕਲੋਲ ਹੋ ਗਈ ਦੀ। ਉਹਦਾ ਕੀ ਹੋਇਆ? ਕੀ ਕਹਿਣਾ ਚਾਹੋਗੇ ਇਹਦੇ ਕੇ?
ਕੀ ਫਸ ਗਿਆ ਪਰਾਂ ਹੋ ਜਾ ਪਰਾਂ। ਉਹ ਫਸ ਗਿਆ ਸੀ ਉਹ ਬਈ।
ਜਾਮ ਹੋ ਗਿਆ ਤੇ ਮਿੱਟੀ ਗਿੱਲੀ ਆ।
ਹਾਂ ਨਾ, ਇਹਨੇ ਜਾਲ ਥੱਲੇ ਕੱਟਤਾ ਦੇਣਾ ਇਹਨੇ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆਪਣੇ ਪਿੰਡ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਪਿੰਡ।
ਹੋ ਗਿਆ ਕੁੰਡਾ ਹੋ ਗਿਆ ਸੀ। ਇਹ ਬੰਦੇ ਨੂੰ ਬਈ ਇੱਧਰ ਇੱਧਰ ਕਰ, ਇਹ ਬੰਦੇ ਨੂੰ ਨਾ ਬਈ ਕੈਮਰਾ ਨਹੀਂ ਚਲਾਉਣਾ ਆਉਂਦਾ।
ਆ ਆ ਆ ਸਾਡਾ
ਪੋਰਟਰੇਟ ਮੋਡ ਦੇ ਵਿੱਚ ਆਉਣ ਕਰਕੇ ਵੀਡੀਓ ਲੱਗ ਰਿਹਾ ਬਣਾਉਣਾ, ਹੁਣ ਕਰਾਇਆ ਟੇਢਾ ਕਰਾਇਆ।
ਆਉਂਦਾ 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 ਉਹ ਪਹਿਲਾਂ ਉਹ ਹੋ ਗਿਆ ਸੀ, ਇਹਨੇ ਕਰਾਤਾ ਸੀ ਸਾਲ ਨੇ। ਹਾਂ ਵੀ ਮਿੱਤਰੋ, ਆਪਾਂ ਪਹੁੰਚ ਗਏ ਘਰੇ। ਘਰੇ ਪਹੁੰਚ ਗਏ ਸੀ ਆਪਾਂ। ਹੁਣ ਆਪਾਂ ਬਲੌਗ ਦਾ ਬਸ ਐਂਡ ਕਰ ਦਾਂਗੇ ਥੋੜੇ ਟਾਈਮ ਤੱਕ, ਤੁਸੀਂ ਦੇਖਦੇ ਜਾਇਓ। ਲੈ ਵੀ ਪਰ ਰਸੋਈ 'ਚ ਥੋੜਾ ਜਿਹਾ ਕੰਮ ਕਰਿਆ, ਕੰਮ ਕੁੰਮ ਕਰਕੇ ਬਸ ਹੈ ਕੋਈ ਕੰਮ ਦੱਸਿਆ ਨਹੀਂ ਜਾਂਦਾ। ਬਾਕੀ ਤੁਹਾਨੂੰ ਬਾਹਰ ਜਾ ਕੇ ਮਿਲਿਆ ਕੇ ਲਿਆਉਣਾ ਮੇਰੇ ਯਾਰਾਂ ਦੋਸਤਾਂ ਨਾਲ ਪੰਜ ਦਸ ਮਿੰਟਾਂ ਤੱਕ। ਐ ਵੀ ਮੁੰਡੇ ਪਹੁੰਚ ਗਏ ਆਪਾਂ ਡੇਅਰੀ 'ਚ। ਇਹਨਾਂ ਦੀ ਗੱਲ ਕਰ ਰਹੀ ਸੀ ਮੈਂ, ਇਹਨਾਂ ਨੂੰ ਕਹਿੰਦੀ ਮੈਂ ਮਿਲਿਆ ਕੇ ਲਿਆਉਣਾ ਤੁਹਾਨੂੰ। ਆਹ ਬੰਦੇ ਨੇ ਉਹ ਮਹਾਨ ਇੱਕ ਆ ਤੇਗਾ, ਇਹ ਹੁਣ ਪਬਜੀ ਦੇ ਆਲੇ ਦੁਆਲੇ ਹੋ ਗਿਆ।
ਪਬਜੀ ਖੇਡਣ ਲੱਗ ਰਿਹਾ।
ਤੁਹਾਨੂੰ ਕਹਿ ਦਿਨ ਮੈਂ ਘਰੇ ਹੁਣ ਮੈਂ ਕਹਿ ਕੇ ਆਇਆ ਸੀ ਮੈਂ ਤੁਹਾਨੂੰ ਮਿਲਿਆ ਕੇ ਲਿਆਉਣਾ ਦੋ ਬੰਦਿਆਂ ਨਾਲ। ਇੱਕ ਆ ਤੇ ਇਹ ਨਾ ਦੁਕਾਨ ਆ ਬਾਈ, ਜੇ ਕਿਸੇ ਨੇ ਚੀਜ਼ੀ ਚੂਜੀ ਲੈਣੀ ਇੱਥੇ ਆ ਸਕਦਾ। ਕਿੱਥੇ ਜਾਊ ਇਹ?
ਇਹ ਪਿੰਡ ਦੇ ਵਿਚਾਲੇ ਖੁੰਬਾਂ ਕੋਲ।
ਪਿੰਡ ਦੇ ਵਿਚਾਲੇ ਰੋਡੇ ਡਾਕਟਰ ਦੀ ਦੁਕਾਨ ਆ, ਇੱਥੇ ਆ ਸਕਦੇ ਹੋ। ਇੱਥੇ ਠੰਡੇ ਠੰਡੇ ਵੀ ਮਿਲਦੇ ਨੇ। ਤਾਂ ਇਹਨਾਂ ਦੇ ਗਾਹਕ ਨੇ। ਆ ਦੇਖੋ, ਕੀ ਲੈਣਾ ਓਏ, ਕੀ ਲੈਣਾ ਹੈ ਦੱਸ?
ਪਤਾ ਨਹੀਂ ਕੀ ਲੈਣਾ ਹੈ।
ਦੁੱਧ ਬੋਲ ਪਾ।
ਦੁੱਧ ਲੈਣ ਆਏ ਨੇ ਇਹ। ਦੇਖ ਬਾਈ, ਆਹ ਨਾਲ ਆਏ ਦੇ ਚਕਾਉਣ ਭਾਂਡਾ ਹਨਾ, ਚਕਾਉਣਾ ਹੈ।
ਹਾਂ।
ਹਾਂ, ਗਾਹਕ ਹੈਗਾ ਇਹ ਨਾਲ।
ਹਾਂ, ਬਹੁਤ ਦੂਰੋਂ ਦੂਰੋਂ ਆਉਂਦੇ ਨੇ ਇੱਥੇ। ਕੀ ਲੈ ਕੇ ਜਾਏਗਾ?
ਕੁਰਕਰਾ।
ਕਿਹੜਾ? ਲੈ ਬਈ, ਕਹਿੰਦੇ ਮੇਰੇ ਕੁਰਕਰਾ ਤੋੜ ਲਿਆ। ਲੈ ਬੋਣੀ ਹੋ ਗਈ। ਲਾਸਟ ਟਾਈਮ ਨਾ, ਇਸ ਤੋਂ ਬਾਅਦ ਦੁਕਾਨ ਬੰਦ ਕਰ ਦਾਂਗੇ ਨਾ, ਸ਼ਟਰ ਡੇ ਕੇ ਵਗ ਜਾਣਾ। ਆਹ ਸੋਚ ਰਿਹਾ ਵੀ ਲੈ ਘਰੇ ਜਾ ਕੇ ਹੁਣ ਸਵੇਰੇ ਖਾਏਗਾ। ਹੁਣ ਓਏ
ਹੁਣ
ਹੁਣ ਦਊਗਾ ਤੇਲ ਇਹਨੂੰ।
ਆਹ ਤਾਂ ਦਿਖਾ ਦੇ ਤਾਰ ਕੇ।
ਇਹ ਨਹੀਂ ਦਿਖਦਾ ਹੁੰਦਾ।
ਕੀ ਆ ਓਏ, ਦਿਖਾ ਤਾਂ ਦੇ। ਕੋਈ ਨਹੀਂ, ਚਲੋ ਬਾਏ ਬਾਏ ਕਰ, tata
Bye bye bye, tata.
Bye.